ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। Manjit Boutique ਤੇ ਤੁਹਾਡਾ ਸਵਾਗਤ ਹੈ। ਹੋਪ ਤੁਸੀਂ ਸਾਰੇ ਤੰਦਰੁਸਤ ਹੋਵੋਗੇ। ਪ੍ਰਮਾਤਮਾ ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ। ਲਓ ਜੀ, ਫਿਰ ਤੋਂ ਹਾਜ਼ਰ ਹੋਏ ਹਾਂ ਟ੍ਰੈਂਡਿੰਗ ਕਲੈਕਸ਼ਨ ਦੇ ਨਾਲ। ਬਹੁਤ ਸੋਹਣੇ ਸੋਹਣੇ ਸੂਟ ਨੇ, ਬਹੁਤ ਸੋਹਣੇ ਕਲਰ ਨੇ, ਰੀਜ਼ਨੇਬਲ ਪ੍ਰਾਈਸਸ ਦੇ ਨਾਲ। ਲਓ ਜੀ, ਕਰਦੇ ਹਾਂ ਸ਼ੁਰੂ। ਸਭ ਤੋਂ ਫਸਟ ਆਰਟੀਕਲ ਹੈ ਜਿਹੜਾ, ਇਹ ਸ਼ਿਮਰ ਤੇ ਹੈ। Shimmer with digital print with work. ਬਹੁਤ ਸੋਹਣਾ ਸੂਟ ਹੈ ਜੀ ਇਹ, ਸ਼ੇਡਡ ਜਿਹਾ ਸੂਟ ਹੈ, ਬਹੁਤ ਪਿਆਰਾ। ਦੇਖੋ, ਡਬਲ ਸ਼ੇਡ ਦਾ ਇਹ ਸੂਟ, ਬਹੁਤ ਸੋਹਣਾ। ਇਹ ਘੇਰੇ ਤੇ ਆਊਗਾ, ਇਹਦੇ ਘੇਰੇ ਤੇ ਵਰਕ ਹੈ। ਇਹ ਘੇਰਾ, ਘੇਰੇ ਤੇ ਬਾਰਡਰ ਹੈ, ਸਾਰਾ ਹਾਈਲਾਈਟ ਕੀਤਾ ਹੋਇਆ ਇਹ। ਇਹ ਸਾਰਾ ਵਰਕ ਕੀਤਾ ਹੋਇਆ ਜੀ, ਬਹੁਤ ਸੋਹਣਾ ਵਰਕ ਹੈ, ਡਿਜੀਟਲ ਪ੍ਰਿੰਟ ਹੈ, ਪਿਓਰ ਸ਼ਿਮਰ ਹੈ, ਪਿਓਰ। ਇਹ ਆ ਗਈ ਇਹਦੀ ਸਲਵਾਰ। ਇਹ ਗ੍ਰੀਨ ਜਿਹਾ ਕਲਰ ਹੈ ਜੀ, ਡਾਰਕ ਗ੍ਰੀਨ ਜਿਹਾ। ਸ਼ਿਮਰ ਦੇ ਹੀ ਆ ਗਿਆ ਇਹਦਾ ਦੁਪੱਟਾ ਸ਼ੇਡਡ। ਇਹ ਦੇਖੋ, ਢਾਈ ਮੀਟਰ ਦਾ ਸ਼ਿਮਰ ਦਾ ਦੁਪੱਟਾ, ਬਹੁਤ ਸੋਹਣਾ। ਇਹ ਫੋਰ ਸਾਈਡ ਗੋਟਾ ਜਿਹਾ ਲੱਗਿਆ ਹੋਇਆ, ਬਹੁਤ ਪਿਆਰਾ, ਕਿਨਾਰੀ ਦਿਖਦੀ ਹੈ ਇੱਧਰ। ਬਹੁਤ ਸੋਹਣੀ ਲੁੱਕ ਹੈ ਦੁਪੱਟੇ ਦੀ। ਫੋਰ ਸਾਈਡ ਹੀ ਬਾਰਡਰ ਹੈ, ਸੈਂਟਰ 'ਚ ਫਲਾਵਰ ਬਣੇ ਹੋਏ ਨੇ। ਇਹ ਸਟੋਨ ਵਰਕ ਹੈ ਕਿਤੇ ਕਿਤੇ। ਇਹਦੀ ਬੈਕ ਸਾਈਡ ਵੀ ਸੇਮ ਹੈ, ਦੇਖੋ ਬਾਰਡਰ ਵਾਲੀ ਸ਼ੇਡਡ ਸੂਟ ਹੈ, ਡਿਜੀਟਲ ਪ੍ਰਿੰਟ। ਇੱਧਰ ਸਾਈਡ ਤੇ ਆ ਗਈਆਂ ਇਹਦੀਆਂ ਬਾਜੂ। ਸਾਢੇ ਸੋਲਾਂ ਸੌ ਰੁਪਏ ਵਿੱਚ ਤੁਸੀਂ ਮੰਗਵਾ ਸਕਦੇ ਹੋ, ਫ੍ਰੀ ਸ਼ਿਪਿੰਗ। ਬਹੁਤ ਸੋਹਣੇ ਸੂਟ ਨੇ ਜੀ, ਸਾਢੇ ਸੋਲਾਂ ਸੌ ਰੁਪਏ ਵਿੱਚ ਤੁਸੀਂ ਬੁੱਕ ਕਰਵਾ ਸਕਦੇ ਹੋ। ਇਹਦਾ ਨੈਕਸਟ ਕਲਰ ਆ ਗਿਆ ਵਾਈਨ ਜਿਹਾ ਸ਼ੇਡ ਹੈ ਇਹ, ਬਹੁਤ ਸੋਹਣਾ। ਬਹੁਤ ਪਿਆਰੇ ਸੂਟ ਨੇ ਜੀ, ਲਾਈਨਿੰਗ ਨਾਲ ਬਣਨਗੇ ਇਹ। ਲਾਈਨਿੰਗ ਪੀਸ ਨੇ ਇਹ ਸਾਰੇ। ਇਹ ਆ ਗਈ ਇਹਦੀ ਸਲਵਾਰ। ਇਹ ਆ ਗਿਆ ਇਹਦਾ ਦੁਪੱਟਾ, ਬਹੁਤ ਪਿਆਰਾ ਦੁਪੱਟਾ, ਬਹੁਤ ਸੋਹਣੀ ਲੁੱਕ ਹੈ ਜੀ ਦੁਪੱਟੇ ਦੀ। ਦੇਖੋ, ਪੂਰੇ ਸਰਦਾਰੀ ਸੂਟ ਨੇ ਇਹ।
ਇਹਦਾ ਥਰਡ ਕਲਰ ਆ ਗਿਆ, ਮਹਿੰਦੀ ਗ੍ਰੀਨ ਜਿਹਾ ਸ਼ੇਡ ਹੈ ਇਹ। ਸੂਟ ਦੀ ਡਿਜ਼ਾਈਨਿੰਗ ਬਹੁਤ ਪਿਆਰੀ ਹੈ ਜੀ, ਸ਼ੇਡਡ ਸੂਟ ਬਣਾਇਆ ਹੋਇਆ ਹੈ, ਡਬਲ ਟ੍ਰਿਪਲ ਸ਼ੇਡ ਦਾ ਸੂਟ ਹੈ ਇਹ। ਦੁਪੱਟੇ ਦੀ ਲੁੱਕ ਦੇਖੋ ਕਿੰਨੀ ਪਿਆਰੀ। ਕੇਵੀ ਬ੍ਰਾਂਡ ਦੇ ਨੇ ਜੀ ਇਹ ਸੂਟ, ਬ੍ਰਾਂਡਡ ਪੀਸ ਨੇ ਇਹ ਸਾਰੇ। ਦੇਖੋ, ਇਹ ਕੇਵੀ ਬ੍ਰਾਂਡ ਦੇ ਸੂਟ ਨੇ ਇਹ। ਇਹ ਕਿਹੜਾ ਕਲਰ ਹੈ? ਗ੍ਰੇ, ਡਾਰਕ ਗ੍ਰੇ ਹੈ। ਇਹ ਦੇਖੋ, ਫੋਰਥ ਸ਼ੇਡ ਇਹਦਾ ਡਾਰਕ ਗ੍ਰੇ ਹੈ, ਬਹੁਤ ਸੋਹਣਾ। ਇਹਦਾ ਸਲਵਾਰਾਂ ਤੋਂ ਪਤਾ ਲੱਗਦਾ ਜੀ ਕਲਰ ਦਾ, ਸ਼ਰਟ ਤੇ ਤਾਂ ਸ਼ੇਡਡ ਕਰਕੇ ਇੰਨਾ ਪਤਾ ਨਹੀਂ ਲੱਗਦਾ। ਹਾਂਜੀ, ਬਹੁਤ ਸੋਹਣੀ ਲੁੱਕ ਹੈ ਇਹਦੀ। ਦੇਖੋ, ਵਿੱਚ ਇਹਦੇ ਪਰਪਲ ਜਾਂ ਲਾਈਟ ਪਰਪਲ ਜਿਹਾ ਬਣਾਇਆ ਹੋਇਆ, ਕੰਟਰਾਸਟ ਜਿਹਾ। ਇਹ ਆ ਗਿਆ ਇਹਦਾ ਦੁਪੱਟਾ। ਦੁਪੱਟਾ ਪਹਿਲਾਂ ਵਾਲਿਆਂ ਵਰਗਾ ਹੀ ਹੈ, ਸੇਮ ਹੀ। ਸਾਢੇ ਸੋਲਾਂ ਸੌ ਰੁਪਏ ਵਿੱਚ ਤੁਸੀਂ ਬੁੱਕ ਕਰਵਾ ਸਕਦੇ ਹੋ। ਨੈਕਸਟ ਜਿਹੜੇ ਆ ਗਏ, ਨੈਕਸਟ ਆਰਟੀਕਲ ਹੈ, ਇਹ ਪਿਓਰ ਔਰਗੈਂਜ਼ਾ ਹੈ, ਯੈਲੋ ਕਲਰ। ਇਹ ਘੇਰੇ ਤੇ ਆ ਗਿਆ ਫਲਾਵਰ, ਰੇਸ਼ਮ ਵਰਕ ਤੇ ਹੈਂਡ ਵਰਕ ਹੈ ਇਹ। ਇਹ ਸਾਰਾ ਹੈਂਡ ਵਰਕ ਕੀਤਾ ਹੋਇਆ, ਇਹ ਲੇਸ ਇਨਸਰਟ ਕੀਤੀ ਹੋਈ ਹੈ ਪੈਨਲ ਟਾਈਪ। ਇੱਧਰ ਬੂਟੀਆਂ ਆ ਗਈਆਂ ਬਰੀਕ ਬਰੀਕ, ਘੇਰੇ ਤੇ ਲੇਸ ਬਹੁਤ ਸੋਹਣੀ। ਉੱਪਰ ਇਹਦਾ ਨੈਕ ਦਿਖਾਓ, ਨੈਕ ਬਹੁਤ ਸੋਹਣਾ ਬਣਿਆ ਹੋਇਆ। ਰੇਸ਼ਮ ਵਰਕ ਵਿਦ ਹੈਂਡ ਵਰਕ। ਇਹਦੀ ਸਲਵਾਰ ਵੀ ਵਰਕ ਹੈ, ਦੇਖੋ, ਸਲਵਾਰ ਮਸਲੀਨ ਦੀ ਹੈ ਜੀ। ਇਹ ਪੌਂਚੇ ਤੇ ਵਰਕ ਆਊਗਾ ਸਾਰਾ। ਮੈਂ ਖੋਲ ਕੇ ਦਿਖਾ ਦਿੰਨੀ ਹਾਂ ਇੱਕ ਤੁਹਾਨੂੰ। ਉੱਪਰ ਤੱਕ ਵਰਕ ਹੈ ਇਹਦੇ, ਦੇਖੋ, ਬਹੁਤ ਸੋਹਣੀ ਲੁੱਕ ਹੈ ਸੂਟ ਦੀ। ਇਹ ਆ ਗਿਆ ਇਹਦਾ ਟੈਬੀ ਲਾਈਨਿੰਗ ਦਾ ਦੁਪੱਟਾ, ਬਹੁਤ ਪਿਆਰਾ, ਢਾਈ ਮੀਟਰ ਦਾ। ਦੇਖੋ, ਕੰਟਰਾਸਟ ਬਣਾਇਆ ਹੋਇਆ ਦੁਪੱਟੇ ਦਾ, ਟੈਬੀ ਲਾਈਨਿੰਗ।
ਸਿਰਫ ਸਾਢੇ ਚੌਦਾਂ ਸੌ ਰੁਪਏ ਦਾ ਜੀ ਇਹ ਸੂਟ ਹੈ। ਵਿਦ ਸਲਵਾਰ ਤੇ ਵਰਕ ਹੈ। ਬਹੁਤ ਸੋਹਣੇ ਸੂਟ ਨੇ ਔਰ ਬਹੁਤ ਸੋਹਣੇ ਪ੍ਰਾਈਸ ਨੇ ਇਹ ਸੂਟਾਂ ਦੇ। ਮੈਜੈਂਟਾ ਸ਼ੇਡ ਹੈ ਇਹ, ਬਹੁਤ ਸੋਹਣਾ। ਲੈਂਥ ਇਹਦੀ ਪ੍ਰੋਪਰ ਆਊਗੀ ਜੀ, ਉੱਪਰੋਂ ਫੋਲਡ ਕੀਤਾ ਹੋਇਆ ਹੈ, ਲੈਂਥ ਪ੍ਰੋਪਰ ਹੈ। ਇਹ ਆ ਗਈ ਇਹਦੀ ਸਲਵਾਰ। ਇਹ ਸਾਰਾ ਰੇਸ਼ਮ ਵਰਕ ਵਿਦ ਹੈਂਡ ਵਰਕ ਹੈ ਜੀ। ਇਹ ਆ ਗਿਆ ਇਹਦਾ ਦੁਪੱਟਾ, ਟੈਬੀ ਲਾਈਨਿੰਗ। ਇਹਦਾ ਥਰਡ ਕਲਰ ਆ ਗਿਆ ਪੈਰਟ ਗ੍ਰੀਨ। ਨਿਓਨ ਗ੍ਰੀਨ ਜਿਹਾ ਸ਼ੇਡ ਹੈ ਇਹ, ਬਹੁਤ ਸੋਹਣਾ। ਦੇਖੋ, ਲੈਂਥ ਵਿਡਥ ਦਾ ਕੋਈ ਇਸ਼ੂ ਨਹੀਂ ਜੀ, ਜਿੰਨਾ ਮਰਜ਼ੀ ਤੁਸੀਂ ਘੇਰਾ ਰੱਖ ਸਕਦੇ ਹੋ। ਇਹ ਆ ਗਈ ਇਹਦੀ ਸਲਵਾਰ। ਇਹ ਆ ਗਿਆ ਦੁਪੱਟਾ। ਵੀਡੀਓ 'ਚ ਇੱਥੇ ਤੱਕ ਬਣੇ ਰਹਿਣ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ। ਹੋਪ ਤੁਸੀਂ ਵੀਡੀਓ ਨੂੰ ਪੂਰਾ ਇੰਜੋਏ ਕੀਤਾ ਹੋਣਾ। ਸੋ ਇਹਨਾਂ ਸਾਰੇ ਸੋਹਣੇ ਸੋਹਣੇ ਸੂਟਾਂ 'ਚੋਂ ਜਿਹੜਾ ਵੀ ਸੂਟ ਤੁਹਾਨੂੰ ਕੋਈ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈ ਕੇ ਸਾਡੇ WhatsApp number ਤੇ ਸੈਂਡ ਕਰ ਸਕਦੇ ਹੋ। ਸਾਡਾ WhatsApp number ਤੁਹਾਡੀ ਸਕਰੀਨ ਤੇ ਸ਼ੋ ਹੋ ਰਿਹਾ। ਸੋ ਵੀਡੀਓ ਕਿੱਦਾਂ ਦੀ ਲੱਗੀ, ਕਮੈਂਟ ਕਰਕੇ ਜਰੂਰ ਦੱਸਿਓ। ਲਾਈਕ ਕਰਿਓ, ਸ਼ੇਅਰ ਕਰਿਓ ਆਪਣੇ ਦੋਸਤਾਂ ਮਿੱਤਰਾਂ 'ਚ, ਸਬਸਕ੍ਰਾਈਬ ਕਰੋ, ਬੈਲ ਆਈਕਨ ਜਰੂਰ ਪ੍ਰੈਸ ਕਰੋ ਤਾਂ ਕਿ ਸਾਡੀ ਅਗਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਸੋ ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ।